ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੱਕ ਕਲਿਆਣ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ, ਨਾਲ ਨਾਲ ਦੋਸਤੋ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਵਧੀਆ ਤੀਜਾ ਸੂਆ ਗੱਭਣ ਵਹਿੜ ਆ ਜਿਹੜੀ ਕਿ ਵਿਕਾਊ ਆ, ਐਚ ਐਫ ਪਿਓਰ ਚ ਪੈਂਦੀ ਆ ਦੋਸਤੋ। ਥਣ ਹਵਾਨਾ ਬਹੁਤ ਚੰਗਾ। ਸਾਰੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਨੂੰ ਅੰਤ ਤੱਕ ਦੇਖਿਓ ਦੋਸਤੋ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਦੋਸਤੋ ਘੰਟੀ ਵਾਲਾ ਬਟਨ ਆ, ਉਹਨੂੰ ਪ੍ਰੈਸ ਕਰਕੇ ਤੇ ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ ਉਹਨੂੰ ਜਰੂਰ ਫੋਲੋ ਕਰਿਓ। ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਮੇਰਾ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ।
ਪਿੰਡ ਮੇਰਾ ਚੱਕ ਕਲਿਆਣ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਉੱਨੀ ਜ਼ੀਰੋ ਇਕੱਤੀ ਜ਼ੀਰੋ ਨੌ।
ਸਤਾਨਵੇਂ ਅੱਠ ਸੌ ਉੱਨੀ ਜ਼ੀਰੋ ਇਕੱਤੀ ਜ਼ੀਰੋ ਨੌ। ਠੀਕ ਹੈ ਜੀ। ਤੇ ਬਾਈ ਜੀ ਵੈੜ ਕਿੰਨਵਾਂ ਸੂਆ ਸੂੰਦੀ ਹੈ ਬਾਈ ਇਹ?
ਇਹ ਬਾਈ ਜੀ ਤੀਜਾ ਸੂਆ ਸੂੰਦੀ ਆ ਜੀ।
ਤੀਜਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਹਜੇ ਹਫਤਾ ਲੈਂਦੀ ਆ ਜੀ।
ਇੱਕ ਹਫਤਾ ਲੈਂਦੀ ਆ।
ਹਾਂਜੀ।
ਤੇ ਬਾਈ ਮਗਰਲੇ ਸੂਏ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਕੱਢਿਆ ਨੇ?
ਮਗਰਲੇ ਸੂਏ ਨੇ ਤੀਹ ਪਲੱਸ ਦੁੱਧ ਦਿੱਤਾ ਜੀ।
ਤੀਹ ਪਲੱਸ ਦੁੱਧ ਕੱਢਿਆ। ਐਤਕੀ ਬਾਈ ਕੀ ਉਮੀਦ ਰੱਖਦੇ ਆ?
ਐਤਕੀ ਆਪਾਂ ਗਰਮੀ ਕਰਕੇ ਉਹਨਾਂ ਕੀ ਦੱਸਾਂਗੇ ਜੀ ਵੀ ਤੀਹ ਕੁ ਦੇਊਗੀ, ਤੀਹ ਤੋਂ ਉੱਤੇ ਦੇਊਗੀ, ਘੱਟ ਨਹੀਂ ਦਿੰਦੀ।
ਘਟਦੀ ਨਹੀਂ ਤੀਹ ਤੋਂ।
ਹਾਂਜੀ।
ਠੀਕ ਹੈ। ਤੇ ਬਾਈ ਸੀਮਨ ਵਗੈਰਾ ਦਾ ਨਹੀਂ ਪਤਾ ਕੋਈ ਹੈ?
ਸੀਮਨ ਰਿਕਾਰਡ ਨਹੀਂ ਪਤਾ ਜੀ।
ਕੋਈ ਗੱਲ ਨਹੀਂ ਬਾਈ। ਲਓ ਵੀ ਮਿੱਤਰੋ, ਮੂੰਹ ਮੱਥਾ ਬਹੁਤ ਚੰਗਾ, ਪਿਓਰਟੀ ਚੰਗੀ ਆ, ਮਾਰਕਿੰਗ ਬਹੁਤ ਚੰਗੀ ਆ, ਸ਼ਾਨਦਾਰ ਵਹਿੜ ਆ ਦੋਸਤੋ। ਤੁਹਾਨੂੰ ਹਰ ਪੱਖ ਤੋਂ ਦਿਖਾਵਾਂਗੇ। ਥਣ ਹਵਾਨਾ ਬਾ ਕਮਾਲ ਆ, ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਕਹਿਰੀ ਕਹਿਰੀ ਨਾੜ ਆ ਜਿਹੜੀ ਉਹ ਹਵਾਨੇ ਦੇ ਉੱਤੇ ਉਵੇਂ ਤੁਹਾਨੂੰ ਦਿਸੂਗੀ, ਦੇਖ ਸਕਦੇ ਹੋ। ਥਣਾਂ ਦਾ ਸਾਈਜ਼ ਬਹੁਤ ਚੰਗਾ ਹੈ ਤੇ ਗੈਪ ਵੀ ਬਹੁਤ ਚੰਗਾ, ਦੇਖ ਸਕਦੇ ਹੋ। ਮਿਲਕ ਵੇਨ ਬਹੁਤ ਸ਼ਾਨਦਾਰ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਹਜੇ ਹਫਤਾ ਸੂਣ ਚ ਬਾਕੀ ਆ, ਹਫਤਾ ਦਸ ਦਿਨ ਵੀ ਲੈ ਸਕਦੀ ਆ ਦੋਸਤੋ। ਤੇ ਹਵਾਨਾ ਪੂਰਾ ਮਸ਼ਕ ਵਾਂਗੂ ਇਹਨੇ ਭਰ ਲੈਣਾ। ਸਾਫ ਸੁਥਰੀ ਆ, ਸੀਲ ਦੀ ਗਰੰਟੀ ਆ। ਬਹੁਤ ਹੀ ਜ਼ਿਆਦਾ ਸ਼ਾਨਦਾਰ ਥਣ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਧਾਰ ਬਾਈ ਕਹਿੰਦਾ ਬਹੁਤ ਪੋਲੀ ਆ ਤੇ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ। ਮਿਲਕ ਵੇਨ ਇੱਧਰ ਵੀ ਬਹੁਤ ਚੰਗੀ ਆ, ਕੱਦ ਕਾਠ ਠੀਕ ਆ, ਵੇਲ ਚੰਗੀ ਆ ਦੋਸਤੋ ਤੇ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ, ਦੇਖ ਸਕਦੇ ਹੋ। ਪਿਓਰਟੀ ਚੰਗੀ ਆ, ਪਿੱਠ ਪੁੜਾ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਲਓ ਵੀ ਸੱਜਣੋ, ਤੀਜੇ ਸੂਏ ਨੂੰ ਇਹਨੇ ਸੂਣਾ ਹੈ, ਤੀਹ ਪਲੱਸ ਦੁੱਧ ਕੱਢਿਆ, ਚੰਗੀ ਸ਼ਾਨਦਾਰ ਵਹਿੜ ਆ ਦੋਸਤੋ, ਐਚ ਐਫ ਪਿਓਰ ਚ ਪੈਂਦੀ ਆ। ਚੰਗੇ ਕੱਦ ਕਾਠ ਦੀ ਮਾਲਕਣੀ ਆ, ਥਣ ਹਵਾਨਾ ਬਾ ਕਮਾਲ ਆ, ਥਣਾਂ ਦਾ ਸਾਈਜ਼ ਬਹੁਤ ਚੰਗਾ ਦੋਸਤੋ ਤੇ ਗੈਬ ਬਹੁਤ ਹੀ ਜ਼ਿਆਦਾ ਮਿਲਕ ਵੇਨ ਨਹੀਂ। ਫੇਰ ਨਜ਼ਰ ਮਾਰ ਲਓ ਦੁਬਾਰਾ, ਤੁਹਾਨੂੰ ਚਾਰੇ ਪਾਸੇ ਤੋਂ ਦਿਖਾ ਦਿੰਨੇ ਆ ਵਹਿੜ ਦੋਸਤੋ। ਹਵਾਨੇ ਦੀ ਜੱਜਮੈਂਟ ਕਰ ਲਓ ਤੁਰਦੀ ਤੋਂ।
ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਲਓ ਵੀ ਮਿੱਤਰੋ, ਦੁਬਾਰਾ ਤੁਹਾਨੂੰ ਥਣ ਹਵਾਨਾ ਜੱਜਮੈਂਟ ਥਣ ਹਵਾਨੇ ਦੀ ਕਰਾ ਦਿੰਨੇ ਆ। ਮਿਲਕ ਵੇਨ ਬਹੁਤ ਸਾਫ਼ ਆ ਤੇ ਸ਼ਾਨਦਾਰ ਥਣ ਹਵਾਨਾ ਦੋਸਤੋ। ਜ਼ਿਲ੍ਹਾ ਫਰੀਦਕੋਟ ਤੇ ਪਿੰਡ ਚੱਕ ਕਲਿਆਣਾ ਜੀ।
ਇਹਦਾ ਮੁੱਲ ਬਾਈ ਜੀ ਲੈਣ ਦੇਣ ਵਾਲਾ ਹੀ ਆਪਾਂ ਪੂਰਾ ਲੱਖ ਰੁਪਈਆ ਰੱਖਣਾ।
ਇੱਕ ਲੱਖ ਮਾਨਤਾਨ ਹੋ ਜੂ ਬਾਈ?
ਹਾਂਜੀ। ਹਾਂਜੀ, ਮਾਨ ਤਾਨ ਕਰ ਦਿਆਂਗੇ ਜੀ।
ਲਓ ਵੀ ਸੱਜਣੋ, ਇੱਕ ਲੱਖ ਰੁਪਈਆ ਕਰਮਾਂ ਵਾਲੀ ਦਾ ਮੁੱਲ ਆ ਤੇ ਬਣਦਾ ਮਾਨਤਾਨ ਵੀਹ ਇਹਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਮੇਰੇ ਵੀਰ ਨੂੰ ਕਿਸੇ ਨੂੰ ਇਹ ਵੈੜ ਪਸੰਦ ਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਘਰੇ ਆ ਕੇ ਦੋਸਤੋ ਚੈੱਕ ਪਾਸ ਵੀ ਕਰ ਸਕਦੇ ਆ, ਹਰ ਪੱਖ ਤੋਂ ਤੁਹਾਡੇ ਵੈੜ ਪਸੰਦ ਆਊਗੀ। ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਵੀਡੀਓ ਬਣਾਉਣ ਦੇ ਲਈ ਸਾਨੂੰ ਹੇਠਲੇ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਇਹੀ ਨਵੇਂ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਵੈੜ ਕਿੱਦਾਂ ਦੀ ਆ। ਧੰਨਵਾਦ ਜੀ।